ਕਿਸਾਨ ਵੀਰੋ, ਅੱਜ ਦੀ ਵੀਡੀਓ ਵਿੱਚ ਗੱਲ ਕਰਦੇ ਹਾਂ ਜਿੰਕ ਦੇ ਬਾਰੇ, ਆਪਾਂ ਕਿਹੜੀ ਜਿੰਕ ਪਾਉਣੀ ਆ, ਕਦੋਂ ਪਾਉਣੀ ਹੈ ਤੇ ਸਹੀ ਜਿੰਕ ਪਾਉਣ ਦਾ ਤਰੀਕਾ ਕਿਹੜਾ ਤੇ ਘਾਟ ਦੀਆਂ ਨਿਸ਼ਾਨੀਆਂ ਕਿਹੜੀਆਂ। ਸਭ ਤੋਂ ਪਹਿਲਾਂ ਜੇ ਘਾਟ ਦੀਆਂ ਨਿਸ਼ਾਨੀਆਂ ਦੀ ਗੱਲ ਕਰੀਏ ਤਾਂ ਕਿਸਾਨ ਵੀਰੋ, ਪੱਤੇ ਜਿਹੜੇ ਜੰਗਾਲੇ ਹੋ ਜਾਂਦੇ ਆ। ਪੰਦਰਾਂ ਦਿਨ ਤੋਂ ਬਾਅਦ ਜਿਹੜੀ ਜਿੰਕ ਦੀ ਘਾਟ ਆਉਣੀ ਸ਼ੁਰੂ ਹੋ ਜਾਂਦੀ। ਜਿੱਥੇ ਆਪਾਂ ਬਾਅਦ ਜ਼ਿਆਦਾ ਪਾਣੀ ਭਰ ਕੇ ਰੱਖਦੇ, ਉੱਥੇ ਵੀ ਜਿਹੜੀ ਜਲਦੀ ਜਿੰਕ ਦੀ ਘਾਟ ਆਉਣੀ ਸ਼ੁਰੂ ਹੋ ਜਾਂਦੀ। ਤੇ ਕਿਸਾਨ ਵੀਰੋ, ਜੇ ਗੱਲ ਕਰੀਏ ਆਪਾਂ ਜਿੰਕ ਪਾਉਣੀ ਕਿਹੜੀ ਆ, ਤਾਂ ਕਿਸਾਨ ਵੀਰੋ ਦੋ ਹੀ ਜਿੰਕਾਂ ਰეკਮੈਂਡ ਕਰਦੀ ਹੈ ਯੂਨੀਵਰਸਿਟੀ ਵੀ, ਬਾਕੀ ਸਾਰੇ ਮਾਹਰ ਆ ਜਿਹੜੇ ਇੱਕੀ ਜਾਂ ਤੇਤੀ। ਇੱਕੀ ਪਰਸੈਂਟ ਆ ਜਿਹੜੀ ਆਪਾਂ ਇੱਕ ਕਿੱਲੇ ਦੇ ਹਿਸਾਬ ਦੇ ਨਾਲ ਪੱਚੀ ਕਿਲੋ ਪਾਉਣੀ ਆ ਤੇ ਤੇਤੀ ਪਰਸੈਂਟ ਆ ਜਿਹੜੀ ਸੋਲਾਂ ਕਿਲੋ ਇੱਕ ਕਿੱਲੇ ਦੇ ਹਿਸਾਬ ਦੇ ਨਾਲ ਪਾਉਣੀ ਆ। ਜੇ ਤੁਸੀਂ ਹਰ ਸਾਲ ਜਿੰਕ ਵਰਤਦੇ ਹੋ ਤਾਂ ਤੁਸੀਂ ਜਿਹੜੀ ਦਸ ਤੋਂ ਬਾਰਾਂ ਕਿਲੋ ਇੱਕੀ ਪਰਸੈਂਟ ਪਾ ਸਕਦੇ ਹੋ ਤੇ ਸੱਤ ਤੋਂ ਅੱਠ ਕਿਲੋ ਜਿਹੜੀ ਤੇਤੀ ਪਰਸੈਂਟ ਜਿੰਕ ਵਰਤ ਸਕਦੇ ਆ। ਤੇ ਕਿਸਾਨ ਵੀਰੋ, ਕਈ ਜਿਹੜੇ ਯੂਟਿਊਬਰ ਆ ਪੇਡ ਪ੍ਰਮੋਸ਼ਨਾਂ ਕਰਕੇ ਆ ਜਿਹੜੀਆਂ ਲਿਕੁਇਡ ਜਿੰਕਾਂ ਦੀਆਂ ਸਿਫਾਰਸ਼ਾਂ ਕਰੀ ਜਾਂਦੇ ਆ ਜਾਂ ਚਲੇਟਡ ਜਿੰਕ ਦੀਆਂ ਸਿਫਾਰਸ਼ਾਂ ਕਰੀ ਜਾਂਦੇ ਆ, ਉਹ ਦੋ ਢਾਈ ਸੌ ਗ੍ਰਾਮ ਐਮ ਐਲ ਆ ਜਿਹੜੀ ਜਿੰਕ ਪਾ ਕੇ ਜਾਂ ਦੋ ਢਾਈ ਸੌ ਗ੍ਰਾਮ ਜਿਹੜੀ ਜਿੰਕ ਪਾ ਕੇ ਚਲੇਟਡ, ਉਹਦਾ ਨਾਲ ਆਪਾਂ ਨੂੰ ਕੋਈ ਰਿਜ਼ਲਟ ਨਹੀਂ ਮਿਲਣਾ। ਰਿਜ਼ਲਟ ਆਪਾਂ ਨੂੰ ਇੱਕੀ ਜਾਂ ਤੇਤੀ ਨੇ ਹੀ ਦੇਣਾ ਹੈਗਾ। ਐਵੇਂ ਕਿਸੇ ਦੇ ਮਗਰ ਲੱਗ ਕੇ ਕੋਈ ਹੋਰ ਜਿੰਕ ਨਾ ਵਰਤੋ। ਤੇ ਕਿਸਾਨ ਵੀਰੋ, ਜਿੰਕ ਪਾਉਣ ਤੋਂ ਬਾਅਦ ਆ ਜਿਹੜਾ ਪਾਣੀ ਥੋੜਾ ਜਿਹਾ ਦੋ ਕੁ ਦਿਨ ਘੱਟ ਰੱਖੋ, ਫਿਰ ਆ ਜਿਹੜੀ ਜਿੰਕ ਆ ਵਧੀਆ ਪ੍ਰੋਪਰ ਤਰੀਕੇ ਨਾਲ ਆਪਣਾ ਕੰਮ ਕਰੂ। ਤੇ ਜਿੰਕ ਦੇ ਨਾਲ ਤੁਸੀਂ ਦੇਖੋਗੇ ਕਿ ਝੋਨਾ ਜਿਹੜਾ ਦੋ ਚਾਰ ਦਿਨਾਂ ਦੇ ਵਿੱਚ ਤੁਹਾਡਾ ਹਰਿਆ ਭਰਿਆ ਹੋ ਜਾਊਗਾ ਤੇ ਵਧੀਆ ਜਿਹੜੇ ਕੰਨ ਜੇ ਚੱਕ ਲੂਗਾ। ਤੇ ਜਿੰਕ ਦੀ ਘਾਟ ਆਉਣ ਤੋਂ ਪਹਿਲਾਂ ਆਪਾਂ ਜਿੰਕ ਦੇਣੀ ਹੈ ਜੀ, ਦਸ ਦਿਨ ਤੇ ਤੁਸੀਂ ਜਿੰਕ ਦੇ ਦਿਓ। ਧੰਨਵਾਦ ਜੀ, ਵੀਡੀਓ ਨੂੰ ਸ਼ੇਅਰ ਕਰਨਾ ਤੇ ਪੇਜ ਨੂੰ ਜਰੂਰ ਫੋਲੋ ਕਰਨਾ।